ਹਾਂਜੀ ਸਰ, ਇੱਕ ਵਿਅਕਤੀ ਕਾਬੂ ਕੀਤਾ ਗਿਆ ਜੋ ਚਿੱਟਾ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀ, ਕੀ ਹੈ ਪੂਰਾ ਮਾਮਲਾ?
ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਜੀ ਦੇ ਸਖਤ ਨਿਰਦੇਸ਼ਾਂ ਤਹਿਤ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਤਹਿਤ ਹੀ ਕੱਲ ਥਾਣਾ ਕਨਾਲ ਕਲੋਨੀ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਏਐਸਆਈ ਜਸਵਿੰਦਰ ਸਿੰਘ ਨੂੰ ਸਮੇਤ ਪੁਲਿਸ ਪਾਰਟੀ ਇੱਕ ਗੁਰਮੀਤ ਸਿੰਘ, ਜੋ ਕਿ ਪੁੱਤਰ ਲਖਵੀਰ ਸਿੰਘ ਵਾਸੀ ਸੁਰਖਪੀਰ ਰੋਡ ਦਾ ਰਹਿਣ ਵਾਲਾ ਹੈ, ਜਿਸ ਨੂੰ ਜਿਹੜਾ ਹੈਗਾ ਅਹ, ਦੌਰਾਨੇ ਜਿਹੜਾ ਗਸ਼ਤ ਕਾਬੂ ਕੀਤਾ ਗਿਆ ਸੀ, ਜਿਸ ਪਾਸੋਂ ਅਹ, ਸੌ ਗ੍ਰਾਮ ਹੈਰੋਇਨ ਤੇ ਅੱਠ ਹਜ਼ਾਰ ਜਿਹੜਾ ਡਰੱਗਮਨੀ ਰਿਕਵਰ ਹੋਈ ਸੀ ਤੇ ਜਿਸ ਤੇ ਥਾਣਾ ਕਨਾਲ ਕਲੋਨੀ ਵਿਖੇ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਕਿੰਨੇ ਟਾਈਮ ਦਾ ਇਹ ਚਿੱਟਾ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀ?
ਇਹ ਜੋ ਇਹਦੇ ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਹਮਣੇ ਆਇਆ ਤੇ ਪਹਿਲਾਂ ਵੀ ਇੱਕ ਐਨਡੀ ਦਾ ਮੁਕੱਦਮਾ ਦਰਜ ਹੈ ਤੇ ਇਸ ਤੋਂ ਬਿਨਾਂ ਛੇ ਹੋਰ ਮੁਕੱਦਮੇ ਦਰਜ ਹੈ। ਪਿੱਛੇ ਅਹ, ਕਾਫੀ ਸਮੇਂ ਤੋਂ ਜਿਹੜਾ ਹੈਗਾ ਇਸ ਕੰਮ 'ਚ ਇਨਵੋਲਵ ਸੀ ਤੇ ਕੱਲ ਜਿਹੜੀ ਹੈਗੀ ਹੈ ਅਹ, ਥਾਣਾ ਕਨਾਲ ਕਲੋਨੀ 'ਚ ਜਿਹੜੀ ਹੈਗੀ ਹੈ ਵੱਡੀ ਸਫਲਤਾ ਮਿਲੀ ਹੈ ਤੇ ਇਹਨੂੰ ਅੱਜ ਜਿਹੜਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਡੂੰਘਾਈ ਨਾਲ ਇਹਦੀ ਪੁੱਛਗਿੱਛ ਕੀਤੀ ਜਾਊਗੀ ਤਾਂ ਜੋ ਅੱਗੇ ਕਿੱਥੋਂ ਨਸ਼ਾ ਲੈ ਕੇ ਆਉਂਦਾ ਸੀਗਾ ਚਿੱਟਾ ਤੇ ਅੱਗੇ ਕਿਸ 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 ਨੂੰ ਸਪਲਾਈ ਕਰਦਾ ਸੀਗਾ, ਸਾਰਿਆਂ ਨੂੰ ਜਿਹੜਾ ਔਨ ਰਿਕਾਰਡ ਲੈ ਕੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਊ।
ਸਰ, ਜੇ ਗੱਲ ਕਰੀਏ ਤੇ ਜਿਵੇਂ ਪਹਿਲਾਂ ਕਾਫੀ ਮਾਮਲੇ ਦਰਜ ਹੈ, ਇਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ ਜਿਨ੍ਹਾਂ ਦੇ ਵਾਰ-ਵਾਰ ਜਿਹੜੇ ਕ੍ਰਾਈਮ ਕਰਦੇ ਆ?
ਹਾਂਜੀ, ਜਿਹੜਾ ਹੈਗਾ ਇਹਦੇ ਦੌਰਾਨੇ ਤਫਤੀਸ਼ ਜਿਹੜਾ ਸਾਰਾ ਰਿਕਾਰਡ ਲੈ ਕੇ ਤੇ ਜੋ ਇੱਕ ਸੌ ਗਿਆਰਾਂ ਬੀਐਨਐਸ ਤੇ ਇੱਕ ਸੌ ਬਾਰਾਂ ਬੀਐਨਐਸ ਦੀਆਂ ਧਾਰਾਵਾਂ ਹੈਗੀਆਂ ਆਰਗੇਨਾਈਜ਼ਡ ਕ੍ਰਾਈਮ ਦੀਆਂ, ਉਹ ਵੀ ਇਨਵੋਲਵ ਕਰਕੇ ਜਿਹੜੀ ਹੈਗੀ ਹੈ ਇਹਨੂੰ ਅਹ, ਇੱਕ ਵਧੀਆ ਜਿਹੜਾ ਹੈਗਾ ਚਲਾਨ ਪ੍ਰੈਜ਼ੈਂਟ ਕੀਤਾ ਜਾਵੇ ਤਾਂ ਜੋ ਇਸ 'ਚ ਜਿਹੜੀ ਹੈ ਇਹਨੂੰ ਵੱਧ ਤੋਂ ਵੱਧ ਸਜ਼ਾ ਦਵਾਈ ਜਾ ਸਕੇ।
ਬੇਸਿਕ ਕੰਮ ਕੀ ਕਰਦਾ ਸਰ ਇਹ?
ਇਹ ਬੇਸਿਕ ਜਿਹੜਾ ਹੈਗਾ ਅਹ, ਹੁਣ ਤੱਕ ਕੁਝ ਕਾਫੀ ਸਮੇਂ ਤੋਂ ਫ੍ਰੀ ਸੀਗਾ ਤੇ ਜਿਹੜਾ ਹੈਗਾ ਇਹ ਚਿੱਟੇ ਦੇ ਕੰਮ 'ਚ ਇਨਵੋਲਵ ਸੀ।
ਤੇ ਰਹਿਣ ਵਾਲਾ ਇਹ ਬਠਿੰਡਾ ਦਾ ਹੀ ਹੈ?
ਇਹ ਅ, ਬਠਿੰਡਾ ਦੇ ਸੁਰਖਪੁਰ ਰੋਡ ਦਾ ਰਹਿਣ ਵਾਲਾ ਹੈ।
ਤੇ ਖੁਦ ਵੀ ਕੋਈ ਨਸ਼ਾ ਪੱਤਾ ਕਰਦਾ ਸਰ?
ਇਹ ਹਾਂਜੀ, ਇਹਦਾ ਜਿਹੜਾ ਹੈਗਾ ਅੱਜ ਡੋਪ ਟੈਸਟ ਕਰਾ ਰਹੇ, ਉੱਥੋਂ ਕਲੀਅਰ ਹੋ ਜੂ। ਬਾਕੀ ਜੋ ਪੁੱਛਗਿੱਛ 'ਚ ਇਹ ਮੰਨਿਆ ਹੈਗਾ ਵੀ ਇਹ ਆਪ ਵੀ ਜਿਹੜਾ ਹੈਗਾ ਚਿੱਟੇ ਦਾ ਸੇਵਨ ਕਰਦਾ।
ਸਰ, ਇਸ ਤਰ੍ਹਾਂ ਦੇ ਜਿਹੜੇ ਖਾਸ ਕਰਕੇ ਚਿੱਟਾ ਸਪਲਾਈ ਕਰਨ ਦਾ ਕੰਮ ਕਰ ਰਹੇ ਆ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਕਲੀਅਰ ਕੱਟ ਮੈਸੇਜ ਜਿਹੜਾ ਬਠਿੰਡਾ ਪੁਲਿਸ ਵੱਲੋਂ ਅੱਗੇ ਵੀ ਜਿਹੜੀ ਸਖਤੀ ਨਾਲ ਜਿਹੜੀ ਹੈਗੀ ਆ ਚਿੱਟਾ ਸਪਲਾਇਰਾਂ ਤੇ ਕਾਰਵਾਈ ਕੀਤੀ ਗਈ ਹੈ ਤੇ ਕੀਤੀ ਜਾਊਗੀ। ਜਾਂ ਤਾਂ ਜਿਹੜਾ ਇਹ ਕੰਮ ਛੱਡ ਦੇਣ, ਨਹੀਂ ਤਾਂ ਜਿਹੜੀ ਹੈ ਸਖਤੀ ਨਾਲ ਕਾਰਵਾਈ ਕਰਕੇ ਜੇਲ੍ਹ ਭੇਜਿਆ ਜਾਵੇ।